ਪਰਮ ਪੂਜਨੀਯ ਸੰਤ ਬਾਬਾ ਮਹਿੰਦਰ ਦਾਸ ਜੀ ਨੇ ਆਪਣਾ ਪੰਜ ਭੌਤਿਕ ਸਰੀਰ ਛੱਡ ਕੇ ਮਿਤੀ 6 ਨਵੰਬਰ 2025 ਨੂੰ ਸਵੇਰੇ 12:05 ਤੇ ਦਿਨ ਵੀਰਵਾਰ ਨੂੰ ਪਰਲੋਕ ਗਮਨ ਕਰ ਗਏ ਹਨ। ਸਾਰੀ ਸੰਗਤ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਕੱਲ੍ਹ 7 ਨਵੰਬਰ ਦਿਨ ਸ਼ੁੱਕਰਵਾਰ ਨੂੰ ਵਿਵੇਕ ਆਸ਼ਰਮ ਮੱਲੇਵਾਲਾ ਤਕਰੀਬਨ 5 ਵਜੇ ਸੰਸਕਾਰ ਹੋਵੇਗਾ। ਇਸ ਦਾ ਸਾਰਾ live telecast CK Punjab channel ਤੇ ਹੋਵੇਗਾ।
ਪੂਰਾ ਹੁਣ ਘੱਟ ਪੈ ਗਿਆ ਜੀ। ਬਾਬਾ ਮਹਿੰਦਰ ਦਾਸ ਜੀ ਦੇ ਜੀਵਨੀ ਬਾਰੇ ਥੋੜ੍ਹਾ ਜਿਹਾ।
ਸੰਗਤ ਜੀ, Waheguru ji ਕਾ ਖਾਲਸਾ, Waheguru ji ਕੀ ਫਤਿਹ। ਸਾਡੇ guru ਮਹਾਰਾਜ ਬਾਬਾ ਮਹਿੰਦਰ ਦਾਸ ਜੀ, ਜਿਨ੍ਹਾਂ ਦੇ guru ਬਾਬਾ ਕਰਨੈਲ ਦਾਸ ਜੀ ਜਲਾਲ ਵਾਲੇ ਸੀਗੇ, ਉਹ ਬਚਪਨ ਵਿੱਚ ਹੀ ਉਹਨਾਂ ਕੋਲ 8-10 ਸਾਲ ਦੀ ਉਮਰ ਸੀ ਜਦੋਂ ਆਏ ਸੀਗੇ। ਉਦੋਂ ਤੋਂ ਉਹਨਾਂ ਦੇ ਨਾਲ ਰਹੇ ਨੇ, ਉਹਨਾਂ ਦੀ ਸੇਵਾ ਕੀਤੀ। ਆਪ ਉਹ ਉਹਨਾਂ ਨੂੰ ਭੋਜਨ ਬਣਾ ਕੇ ਦਿੰਦੇ ਸੀਗੇ, ਆਪ ਹੀ ਉਹਨਾਂ ਨੇ ਕੱਪੜੇ ਧੋਣੇ ਉਹਨਾਂ ਦੇ, ਆਪਣੇ ਪੂਰੇ ਮਨ ਤਨ ਨਾਲ ਉਹਨਾਂ ਨੇ ਸੇਵਾ ਕੀਤੀ। ਜੋ ਵੀ ਕੋਈ ਉਹਨਾਂ ਦੀ ਚੀਜ਼ ਹੁੰਦੀ ਸੀ ਉਹ ਆਪ ਹੀ ਸੰਭਾਲ ਕੇ ਰੱਖਦੇ ਸੀਗੇ, ਆਪ ਉਹਨੂੰ ਬਣਾ ਕੇ ਦਿੰਦੇ ਸੀਗੇ। ਔਰ ਸਾਰੇ ਜਿਹੜੇ ਦੂਜੇ ਮਹਾਂਪੁਰਸ਼ ਸੀਗੇ ਉਹਨਾਂ ਨਾਲ ਵੀ ਬੜਾ ਪਿਆਰ ਸਤਿਕਾਰ ਸੀ। ਬਾਬਾ ਜੀ ਨੇ ਆਪ ਹੀ ਸੱਚੇ ਸਤਿਗੁਰੂ ਨੂੰ ਕਿਹਾ ਕਿ ਆਪਾਂ ਵਿੱਦਿਆ ਦੇਈਏ, ਪੜ੍ਹਾਈਏ ਸਾਰੇ ਸੰਤਾਂ ਨੂੰ। ਤੇ ਸੱਚੇ ਸਤਿਗੁਰਾਂ ਨੇ ਬਾਬਾ ਮਹਿੰਦਰ ਦਾਸ ਜੀ ਨੇ ਰਲ ਕੇ ਜਿੰਨੇ ਵੀ ਸਾਡੇ ਸੰਤ ਨੇ, ਮਹਾਂਪੁਰਸ਼ ਨੇ, ਉਹਨਾਂ ਨੂੰ ਸਕੂਲ ਭੇਜਿਆ, ਪੜ੍ਹਾਇਆ ਗਿਆ। ਆਪ ਜਾ ਜਾ ਕੇ ਸੇਵਾ ਕਰਦੇ ਸੀ, ਜੋ ਚੀਜ਼ ਦੀ ਲੋੜ ਸੀ ਦੇ ਕੇ ਆਉਂਦੇ ਸੀਗੇ। ਫਿਰ ਇੱਥੇ ਮੱਲੇ ਵਾਲੇ ਬਾਬਾ ਜੀ, ਸਾਡੇ ਮਹਾਰਾਜ ਜੀ, ਸੱਚੇ ਸਤਿਗੁਰਾਂ ਨੇ ਬਚਨ ਕੀਤਾ ਕਿ ਸਾਡੀ ਜਨਮ ਭੂਮੀ ਹੈ ਪਿੰਡ ਮੱਲੇ ਵਾਲਾ, ਤੁਸੀਂ ਉੱਥੇ ਜਾ ਕੇ ਸ਼ਹੀਦਾਂ ਦੀ ਜਗ੍ਹਾ ਬਣਾਉਣੀ ਆ। 1990 'ਚ ਸੱਚੇ ਸਤਿਗੁਰਾਂ ਦੀ ਕਿਰਪਾ ਨਾਲ ਉਹਨਾਂ ਨੇ ਆਪ ਇੱਥੇ ਆ ਕੇ ਨੀਂਹ ਪੱਥਰ ਰੱਖਿਆ ਸ਼ਹੀਦਾਂ ਦੀ ਜਗ੍ਹਾ ਦਾ, ਤੇ ਬਾਬਾ ਮਹਿੰਦਰ ਦਾਸ ਨੂੰ ਇਹ ਸੇਵਾ ਲਾਈ ਕਿ ਤੁਸੀਂ ਇੱਥੇ ਰਹਿ ਕੇ ਸੇਵਾ ਕਰਨੀ ਹੈ। ਤੇ ਆਪ ਜਦੋਂ ਆਉਂਦੇ ਸੀਗੇ ਸਾਰਿਆਂ ਨੂੰ ਚਾਅ ਚੜ੍ਹ ਜਾਂਦਾ ਸੀ, ਸਭ ਦੇ guru ਸੀ ਸਾਡੇ ਉਹ, ਤੇ ਬੜੇ ਪ੍ਰੇਮ ਸਤਿਕਾਰ ਨਾਲ ਸੱਚੇ ਸਤਿਗੁਰਾਂ ਨੂੰ ਇੱਥੇ ਲੈ ਕੇ ਆਉਣਾ। ਤੇ ਬਾਬਾ ਮਹਿੰਦਰ ਦਾਸ ਜੀ ਦੱਸਦੇ ਹੁੰਦੇ ਸੀ, ਬਾਬਾ ਜੀ ਕਹਿੰਦੇ ਵੀ ਸਾਨੂੰ ਇੰਨਾ ਚਾਅ ਹੁੰਦਾ ਸੀਗਾ ਜਦੋਂ ਉਹਨਾਂ ਨੇ ਆਉਣਾ ਹੁੰਦਾ ਜਾਂ ਕੋਈ program ਹੁੰਦਾ ਸੀ ਆਪਣਾ 4 ਦਸੰਬਰ ਦਾ, 8 ਮਾਰਚ ਦਾ, ਤੇ ਪਹਿਲਾਂ ਤੋਂ ਅਸੀਂ ਉਹਨਾਂ ਦੇ ਆਉਣ ਦੀ ਤਿਆਰੀ ਕਰ ਲੈਂਦੇ ਸੀ ਤਾਂ ਕਿ ਸਤਿਗੁਰਾਂ ਨੂੰ ਪੂਰੇ ਪਿਆਰ ਸਤਿਕਾਰ ਨਾਲ ਲਿਆਂਦਾ ਜਾਵੇ। ਅੱਜ 35 ਸਾਲ ਹੋ ਗਏ ਜਗ੍ਹਾ ਨੂੰ, ਤੇ ਬਾਬਾ ਮਹਿੰਦਰ ਦਾਸ ਜੀ ਨੇ ਇੱਥੇ ਹੀ ਰਹਿ ਕੇ 35 ਸਾਲ ਜਗ੍ਹਾ 'ਤੇ ਸੇਵਾ ਕੀਤੀ।
ਰਾਤ ਆਪਦੇ ਜਿਹੜੇ ਜੀਵਨ ਸਵਾਸਾਂ ਦੀ ਲੜੀ ਆ, ਉਹ ਜੀਵਨ ਦੀ ਸਰੀਰ ਦੀ ਯਾਤਰਾ ਪੂਰੀ ਹੋ ਗਈ। ਸਾਧੂ ਸੰਤ ਤਾਂ ਸਦਾ ਰਹਿੰਦੇ ਨੇ, ਪਰਮਾਤਮਾ ਸਤਿਗੁਰੂ ਵੀ ਰਹਿੰਦੇ ਨੇ, ਸ਼ਹੀਦ ਵੀ ਰਹਿੰਦੇ ਨੇ, ਮਹਾਂਪੁਰਸ਼ ਵੀ ਰਹਿੰਦੇ ਨੇ। ਪਰ ਜੋ ਸਾਨੂੰ ਦਿਸਦਾ ਸੀ, ਜਦੋਂ ਅਸੀਂ ਸਾਰੇ ਜਾਂਦੇ ਸੀਗੇ ਤੇ ਸਾਡੇ ਸਿਰ 'ਤੇ ਉਹਨਾਂ ਦਾ ਹੱਥ ਹੁੰਦਾ ਸੀ, ਜਾਣਾ, ਨਮਸਕਾਰ ਕਰਨੀ, ਮੱਥਾ ਟੇਕਣਾ, guru ਦਾ ਪਿਆਰ, ਮਾਤਾ ਦਾ ਪਿਤਾ ਦਾ ਮਿਲਣਾ। ਇਸ ਲਈ ਸਾਡੇ ਲਈ ਉਹ ਆਸਰਾ ਚਲਾ ਗਿਆ, ਕਿਉਂਕਿ ਕਹਿੰਦੇ guru ਤੇ ਪਰਮੇਸ਼ਰ ਇੱਕੋ ਹੀ ਹੁੰਦਾ। ਅਸੀਂ ਉਹਨੂੰ ਪਰਮੇਸ਼ਰ ਦੇਖਦੇ ਸੀ, guru ਦੇਖਦੇ ਸੀ, ਤੇ ਯਾਦ ਨਹੀਂ ਸੀਗਾ ਵੀ ਇੱਕ ਦਿਨ ਸਾਨੂੰ ਇਸ ਤਰ੍ਹਾਂ ਹੀ ਇਹ ਦਿਨ ਵੀ ਆਊਗਾ। ਇਸ ਲਈ ਅਸੀਂ ਨਾ ਸਮਝੇ, ਕੋਈ ਪਤਾ ਨਹੀਂ ਹੈ, ਉਹ ਸਾਰਾ ਕੁਛ ਆਪ ਹੀ ਕਰਨ ਵਾਲੇ ਸੀ, ਕਰਾਉਣ ਵਾਲੇ ਸੀ। ਤੇ ਅਸੀਂ ਉਹਨਾਂ ਨੂੰ ਕਈ ਵਾਰੀ ਕਹਿਣਾ ਵੀ ਤੁਹਾਡੀ ਖੇਤੀ ਹਜੇ ਤਾਂ ਪੂਰੀ ਨਹੀਂ ਹੋਈ, ਤੇ ਤੁਸੀਂ ਕਈ ਵਾਰੀ ਗੱਲਾਂ ਇਸ ਤਰ੍ਹਾਂ ਕਾਹਤੋਂ ਕਰਦੇ ਆ। ਫਿਰ ਕਹਿ ਦੇਣਾ ਨਹੀਂ ਜਾਂਦੇ, ਨਹੀਂ ਜਾਂਦੇ, ਪਰ ਵਿੱਚੇ ਕਹਿ ਦੇਣਾ ਅਸੀਂ ਉੱਠ ਜਾਣਾ। ਜਿਸ ਤਰ੍ਹਾਂ ਜੋ ਪਰਮਾਤਮਾ ਦਾ, guru ਦਾ ਹੁਕਮ ਹੈ, ਉਹਨੂੰ ਬਦਲਿਆ ਤਾਂ ਟਾਲਿਆ ਤਾਂ ਨਹੀਂ ਜਾ ਸਕਦਾ। ਇਸ ਲਈ ਇਹ ਦੁੱਖ ਦੇ ਵਿੱਚ ਸਾਡੇ ਸਾਰੇ ਮਹਾਂਪੁਰਸ਼ ਸੰਗਤ ਸੇਵਾਦਾਰ ਆਏ ਨੇ, ਤੇ ਕੱਲ੍ਹ ਨੂੰ ਦੁਪਹਿਰੇ ਉਹਨਾਂ ਦਾ Antim Sanskar ਪਿੰਡ ਮੱਲੇਵਾਲਾ ਉੱਥੇ ਕੀਤਾ ਜਾਊਗਾ। ਤੇ ਸੱਚੇ ਸਤਿਗੁਰ ਕਹਿੰਦੇ ਸੀ, ਮਹਿੰਦਰ ਦਾਸ ਮੇਰਾ ਪੁੱਤ ਹੈ ਤੇ ਮੇਰੀ ਜਨਮ ਭੂਮੀ ਤੇ ਉਹਦੀ ਸੇਵਾ ਲੱਗੀ ਆ। ਤੇ ਜੇ ਬਾਬਾ ਕਰਨੈਲ ਦਾਸ ਜੀ ਦੇ ਪੁੱਤ ਸੀ ਤਾਂ ਉਹਨਾਂ ਨੇ ਆਪਦੀ ਜ਼ਮੀਨ, ਆਪਦੇ ਇਹ ਜਗ੍ਹਾ ਉਹਨਾਂ ਦੀ ਜ਼ਮੀਨ 'ਚ ਬਣੀ ਆ, ਤੇ ਆਪਦੇ ਪਿੰਡ ਉਹਨਾਂ ਨੂੰ ਸੇਵਾ ਲਾਈ। ਕਹਿਣ ਲੱਗੇ ਮੇਰਾ ਪੁੱਤ ਆ ਤੇ ਇਹ ਇੱਥੇ ਰਹਿ ਕੇ ਸੇਵਾ ਕਰੂਗਾ। ਤੇ ਉਹਨਾਂ ਨੇ ਉਹ ਆਪਦਾ ਫਰਜ਼ ਪੂਰਾ ਕੀਤਾ ਪੁੱਤ ਹੋਣ ਦਾ। ਤੇ ਜਾਣ ਤੋਂ ਪਹਿਲਾਂ ਹੀ ਇਹ ਪਿੱਛੇ ਜਿਹੜੇ ਆ ਤਸਵੀਰਾਂ ਦੇਖਦੀਆਂ, ਉਹ ਆਪ ਹੀ ਰੱਖ ਕੇ ਗਏ ਨੇ। ਕਹਿੰਦੇ ਸਤਿਗੁਰ ਦੇ ਸ਼ਹੀਦ ਇੱਥੇ ਸਦਾ ਰਹਿਣਗੇ। ਇਸ ਲਈ ਮੱਥਾ ਟੇਕ ਕੇ ਕਹਿਣ ਲੱਗੇ ਸਾਡੀ ਸੇਵਾ ਜਿੰਨੀ ਆ ਮਨਜ਼ੂਰ ਕਰਿਓ। ਇਸ ਲਈ ਹੁਣ guru ਦੀ ਗੱਲ ਨੂੰ guru ਜਾਣਦਾ ਹੈ, ਸਤਿਗੁਰਾਂ ਦੀ ਗੱਲ ਨੂੰ ਸਤਿਗੁਰੂ ਜਾਣਦੇ ਨੇ। ਅਸੀਂ ਤਾਂ ਉਹਨਾਂ ਦੇ ਬੱਚੇ ਹਾਂ, ਸੇਵਕ ਹਾਂ।
ਸਾਨੂੰ ਓਨਾ ਗਿਆਨ ਨਹੀਂ ਜਿੰਨਾ ਉਹਨਾਂ ਨੂੰ ਪਤਾ ਹੈ। ਇਸ ਲਈ ਗੁਰੂ ਦੇ ਪਰਮੇਸ਼ਰ ਦੀ ਗੱਲ ਨੂੰ ਤਾਂ ਉਹ ਆਪ ਹੀ ਸਮਝ ਸਕਦੇ ਨੇ, ਦੱਸ ਸਕਦੇ ਨੇ ਕਿਸ ਤਰ੍ਹਾਂ ਉਹਲਾ ਕਰ ਦਿੰਦੇ ਨੇ, ਕਿਸ ਤਰ੍ਹਾਂ ਵਰਤਦੇ ਨੇ। ਇਸ ਲਈ ਸਾਨੂੰ ਸਭ ਨੂੰ ਬੜੀ ਕਠਿਨ ਸਮੇਂ ਦੇ ਵਿੱਚੋਂ ਸਮਝ ਲਓ ਕਿ ਸਾਡੇ ਸਿਰ ਤੋਂ ਛੱਤ ਇੱਕ ਗੁਰੂ ਦੀ, ਇੱਕ ਮਾਤਾ ਪਿਤਾ ਦੀ ਚਲੀ ਜਾਣੀ, ਇੱਕ ਆਸਰਾ ਚਲੇ ਜਾਣਾ। ਜਦੋਂ ਵੀ ਆਉਣਾ ਸਾਰਿਆਂ ਨੂੰ ਉਹਨਾਂ ਕੋਲ ਆਪਣਾ ਪਿਆਰ ਸਤਿਕਾਰ ਨਾਲ ਮਿਲਣਾ, ਆਸ਼ੀਰਵਾਦ ਦੇਣੇ, ਕਹਿਣਾ ਚਾਹ ਛਕੋ, ਪ੍ਰਸ਼ਾਦਾ ਛਕੋ, ਫਿਰ ਅਸੀਂ ਤੁਹਾਡੇ ਨਾਲ ਗੱਲ ਕਰਾਂਗੇ। ਅੱਜ ਹੁਣ ਕੌਣ ਕਹੂਗਾ, ਹੁਣ ਆਊਗਾ ਕੋਈ ਵੀ, ਇਹ ਥੋੜ੍ਹਾ ਵੀ ਉਹ ਕਹਿਣਗੇ, ਉਹ ਪਿਆਰ ਤਾਂ ਨਹੀਂ ਨਾ ਮਿਲ ਸਕਦਾ ਗਾ। ਨਾ ਸਤਿਗੁਰਾਂ ਵਾਲਾ ਪਿਆਰ ਸਾਨੂੰ ਅੱਜ ਮਿਲ ਸਕਦਾ, ਨਾ ਇਹਨਾਂ ਵਾਲਾ ਪਿਆਰ ਮਿਲ ਸਕਦਾ। ਠੀਕ ਆ, ਹਰ ਇੱਕ ਚੀਜ਼ ਸੰਸਾਰ 'ਤੇ ਚੱਲਦੀ ਹੈ, ਚੱਲੀ ਗਈ ਹੈ, ਗੁਰੂ ਪੀਰ ਆਏ ਗਏ ਨੇ, ਚਲੇ ਗਏ ਨੇ, ਪਰ ਉਹਨਾਂ ਦਾ ਜਿਹੜਾ ਥਾਂ ਉਹ ਬਹੁਤ ਔਖਾ ਹੈ ਲੈਣਾ। ਇਸ ਲਈ ਸਾਡੇ ਸਭ ਲਈ ਬੜਾ ਕਠਿਨ ਸਮਾਂ ਹੈ ਜਿਹਦੇ ਵਿੱਚ ਅਸੀਂ ਚੱਲ ਰਹੇ ਹਾਂ। ਇਸ ਲਈ ਪਰਮਾਤਮਾ ਗੁਰੂ ਸਾਹਿਬ ਸੱਚੇ ਸਤਿਗੁਰ ਕਿਰਪਾ ਕਰਨ, ਸਾਨੂੰ ਉਹਦੇ ਚਰਨਾਂ 'ਚ ਜੋੜ ਕੇ ਰੱਖਣ, ਸੁਮੱਤ ਬਖਸ਼ਣ, ਚੰਗੀ ਬੁੱਧੀ ਦੇਣ, ਤਾਂ ਕਿ ਅਸੀਂ ਉਹਨਾਂ ਦੇ ਸੇਵਾ ਕਰ ਸਕੀਏ, ਉਹਨਾਂ ਦੀ ਜਗ੍ਹਾ ਦੇ ਉਹਨਾਂ ਦੇ ਮੁਤਾਬਕ ਆਪਦੇ ਤਨ ਮਨ ਨਾਲ। ਪਰਮਾਤਮਾ ਗੁਰੂ ਜੀ ਸਾਨੂੰ ਮੱਤ ਬੁੱਧੀ ਦੇਣ, ਕਿਰਪਾ ਕਰਨ, ਦਇਆ ਕਰਨ, ਸਾਡੀ ਸਾਰੀ ਸੰਗਤ ਤੇ ਸੇਵਾਦਾਰਾਂ ਤੇ ਜਿੰਨੇ ਵੀ ਪਿਆਰੇ ਨੇ ਸਭ ਤੇ ਕਿਰਪਾ ਕਰਨ, ਦਇਆ ਕਰਨ। ਇਸ ਲਈ ਸੰਗਤ ਜੀ ਜਿੰਨੇ ਕਦਮ ਚੱਲ ਕੇ ਆਏ ਸੱਚੇ ਸਤਿਗੁਰਾਂ ਦੇ, ਮੇਰੇ ਗੁਰੂ ਦੀ ਜਗ੍ਹਾ ਤੇ, ਸ਼ਹੀਦਾਂ ਦੀ ਜਗ੍ਹਾ ਤੇ, ਅਸੀਂ ਧੰਨਵਾਦ ਕਰਦੇ ਹਾਂ ਵਿਵੇਕ ਆਸ਼ਰਮ ਵੱਲੋਂ, ਪਿੰਡ ਮੱਲੇ ਵਾਲਾ ਵੱਲੋਂ, ਸਾਰੀ ਸੰਗਤ ਵੱਲੋਂ, ਸੇਵਾਦਾਰਾਂ ਵੱਲੋਂ, ਜਿਹੜੇ ਸੰਤ ਚੱਲ ਕੇ ਆਏ, ਸਾਰਿਆਂ ਨੂੰ ਅਸੀਂ ਧੰਨਵਾਦ ਕਰਦੇ ਹਾਂ, ਨਮਸਕਾਰ ਕਰਦੇ ਹਾਂ ਸੰਗਤ ਜੀ। ਇਸ ਲਈ ਇੰਨੇ ਅਸੀਂ ਬਚਨ ਕਰਦੇ, ਕੋਈ ਭੁੱਲ ਚੂਕ ਗਲਤੀ ਮਾਫ ਕਰਨੀ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੱਥੇ ਆਪਾਂ ਮਹਾਂਪੁਰਸ਼ਾਂ ਨਾਲ ਵਿਚਾਰ ਕੀਤੀ, ਉੱਥੇ ਸੰਗਤ ਬੀਬੀਆਂ ਵੀ ਮੌਜੂਦ ਆ। ਬੀਬੀ ਜੀ, ਪਹਿਲਾਂ ਗੱਲ ਤਾਂ ਆਪਾਂ ਨੂੰ ਪੰਜਾਬ ਨੂੰ ਨਹੀਂ, ਵਰਲਡ ਨੂੰ ਘਾਟਾ ਪਿਆ।
ਹਾਂਜੀ, ਉਹ ਨਾ ਪੂਰਾ ਹੋਣ ਵਾਲਾ ਘਾਟਾ ਹੈ।
ਕੀ
ਚਾਹ ਕੇ ਵੀ ਆਪਾਂ ਇਸ ਚੀਜ਼ ਨੂੰ ਭੁੱਲ ਨਹੀਂ ਸਕਦੇ। ਮੇਰੀ ਤਾਂ ਜਾਨ ਸੀ, ਮੇਰਾ ਭਰਾ ਸੀਗਾ। ਵੱਡੇ ਬਾਬਾ ਜੀ ਨੇ ਸਾਡਾ ਰਿਸ਼ਤਾ ਬਣਾਇਆ ਔਰ ਮਰਦੇ ਦਮ ਤੱਕ ਸਾਡਾ ਨਿਭਿਆ। ਮੈਂ ਵੀ ਜਿੰਨਾ ਚਿਰ ਜਾਊਂਗੀ ਉਹੀ ਰਿਸ਼ਤਾ ਇਹਨਾਂ ਨਾਲ ਉਵੇਂ ਹੀ ਮਤਲਬ ਬਰਕਰਾਰ ਰੱਖੂੰਗੀ।
ਉਹ ਅਜੇ ਕੋਈ ਸਾਂਝ ਜਿਹੜੀ ਤੁਹਾਡੇ ਹਮੇਸ਼ਾ ਕਦੇ ਵੀ ਨਾ ਭੁੱਲਣ ਵਾਲੀ ਹੋਵੇ ਜਿਹੜੀ?
ਨਾ ਭੁੱਲਣ ਵਾਲੀਆਂ ਤਾਂ ਬਹੁਤ ਗੱਲਾਂ ਹੈ। ਮੇਰੇ ਹਰ ਵੇਲੇ ਮੇਰੇ ਨਾਲ ਔਖ 'ਚ ਵੀ ਖੜੇ ਆ, ਸੌਖ 'ਚ ਵੀ ਖੜੇ ਆ, ਤੇ ਕਦੇ ਮਤਲਬ ਕੋਈ ਉਹਨਾਂ ਨੇ ਮੈਨੂੰ ਕੋਈ ਕਮੀ ਨਹੀਂ ਮਹਿਸੂਸ ਹੋਣ ਦਿੱਤੀ ਭਰਾ ਹੋਣ ਦੇ ਨਾਤੇ। ਤੇ ਸਾਡੇ ਬਾਬਿਆਂ ਨੇ ਰਿਸ਼ਤਾ ਉਹਨਾਂ ਦੇ ਪੁੱਤ ਐਂ ਨਿਭਾਇਓ ਤੁਸੀਂ ਦੋਨੇ ਭੈਣ ਭਰਾ ਦਾ ਰਿਸ਼ਤਾ। ਅਸੀਂ ਉਹਨਾਂ ਦੇ ਕਹਿਣ ਮੁਤਾਬਕ ਉਹਨਾਂ ਦੇ ਬਚਨ ਨਿਭਾਏ। ਤੇ ਬਾਬਾ ਜੀ ਕਹਿੰਦੇ ਸੀ ਵੀ ਰਿਸ਼ਤਾ ਬਣਾਉਣਾ ਬਹੁਤ ਸੌਖਾ, ਇਹ ਨਿਭਾਉਣਾ ਬਹੁਤ ਔਖਾ। ਪਰ ਉਹ ਮਤਲਬ ਲਾਸਟ ਤੱਕ ਆਪਦਾ ਰਿਸ਼ਤਾ ਉਹਨਾਂ ਨੇ ਪੂਰਾ ਨਿਭਾਇਆ ਮੇਰੇ ਨਾਲ। ਮੈਂ ਭੁੱਲ ਨਹੀਂ ਸਕਦੀ। ਇੱਕ ਤਾਂ ਇਹ ਹੁੰਦਾ ਨਾ ਵੀ ਆਪਾਂ ਵੀ ਹਾਂ ਚਲੋ ਕਿਸੇ ਵੇਲੇ ਭੈਣ ਭਰਾਵਾਂ ਦਾ ਰੌਲਾ ਹੋ ਜਾਂ ਕੋਈ ਗੱਲਬਾਤ ਹੁੰਦੀ ਆ, ਤਾਂ ਮੇਰੇ ਸਿਰ ਤੇ ਹਮੇਸ਼ਾ ਹੱਥ ਰੱਖਿਆ ਉਹਨਾਂ ਨੇ। ਮੈਂ ਭੁੱਲ ਨਹੀਂ ਸਕਦੀ। ਮੈਨੂੰ ਬਹੁਤ ਮੁਸੀਬਤਾਂ ਚੋਂ ਵੀ ਕੱਢਿਆ ਉਹਨਾਂ ਨੇ।
ਤੇ ਬਹੁਤ ਦੁੱਖਾਂ ਚੋਂ।
ਤੁਹਾਨੂੰ ਤਾਂ ਭੈਣ ਵਾਲਾ ਸੀ, ਇਹ ਜਿਹੜੀ ਸੰਗਤ ਹੈ ਇਹ ਵੀ ਪਰਿਵਾਰ ਹੀ ਸੀ ਉਹਨਾਂ ਦਾ
ਹਾਂਜੀ, ਇਹ ਵੀ ਪਰਿਵਾਰ ਸੀ, ਉਹਨਾਂ ਨੂੰ ਸਾਰੀ ਸੰਗਤ ਹੀ ਪਰਿਵਾਰ ਸੀ, ਸਾਰਿਆਂ ਬਾਰੇ ਸੋਚਦੇ ਸੀ, ਕਿਸੇ ਦਾ ਉਹਨਾਂ ਨੇ ਅੱਜ ਤੱਕ ਮਾੜਾ ਨਹੀਂ ਕੀਤਾ।
ਪਰਿਵਾਰ ਸੀ।
ਜੋ ਹੋਇਆ ਨਾ ਸੰਗਤ ਵਾਸਤੇ ਚੰਗਾ ਹੀ ਕੀਤਾ ਉਹਨਾਂ ਨੇ। ਹਾਂਜੀ ਹਾਂਜੀ ਹਾਂਜੀ, ਸੰਗਤ ਦਰਸ਼ਨ ਕਰ ਰਹੀ ਹੈ।
ਤਾਂ ਹੀ ਉਹ ਐਡੀ ਵੱਡੀ ਤਾਦਾਦ ਵਿੱਚ ਸੰਗਤ ਆ ਕੇ ਉਹਨਾਂ ਦੇ ਦਰਸ਼ਨ ਕਰ ਰਹੀ ਹੈ।
ਹਾਂਜੀ, ਦਿਨ ਸੰਗਤ ਵਾਸਤੇ ਕਦੇ ਵੀ ਨਹੀਂ ਉਹਨਾਂ ਨੇ ਮੱਥੇ ਵੱਟ ਪਾਇਆ ਸੀ।
ਹਾਂਜੀ,
ਵੀ ਉਹ ਕਹਿੰਦੇ ਸੀ ਵੀ ਮੇਰੇ ਇਹ ਰਿਸ਼ਤੇਦਾਰ ਤਾਂ ਚਲੋ ਆਪਾਂ ਨੂੰ ਹੁੰਦਾ ਵੀ ਆਪਣੇ ਹੈਗੇ ਆ, ਉਹਦੀ ਸਾਡੀ ਸੰਗਤ ਵੀ ਜਿਹੜੀ ਆ ਉਹ ਵੀ ਮੈਨੂੰ ਸਾਨੂੰ ਬਹੁਤ ਪਿਆਰੀ ਆ, ਸਾਰਿਆਂ ਦਾ ਬਹੁਤ ਪਿਆਰ ਕਰਦੇ ਸੀ। ਪਰ ਇਹ ਘਾਟਾ ਜਿਹੜਾ ਹੁਣ ਪੈ ਗਿਆ ਆਪਣਾ, ਇਹ ਪੂਰਾ ਹੁਣ ਕਦੇ ਨਹੀਂ ਪੂਰਾ ਹੋਊਗਾ, ਭਾਵੇਂ ਆਪਾਂ ਕਿਵੇਂ ਕਰ ਲਈਏ।
ਕਦੇ ਪੂਰਾ ਨਹੀਂ।
ਠੀਕ ਆ, ਹੁਣ ਆਪਾਂ ਨੂੰ ਦੁਨੀਆ ਤੇ ਸਭ ਕੁਝ ਕਰਨਾ ਪੈਂਦਾ, ਪਰ ਛੁੱਟਦਾ ਕੁਛ ਨਹੀਂ ਗਾ। ਤੇ ਪਰ ਨਾ ਉਹਨਾਂ ਨੇ ਆਉਣਾ ਤੇ ਨਾ ਆਪਣਾ ਘਾਟਾ ਪੂਰਾ ਹੋਣਾ।
ਬਹੁਤ ਧੰਨਵਾਦ। ਜਿਹੜੀ Antim Sanskar ਨੇ ਕੱਲ੍ਹ 7 ਨਵੰਬਰ ਸ਼ਾਮ 3 ਵਜੇ ਹੋਣੇ ਨੇ ਤੇ ਅਪੀਲ ਕੀਤੀ ਜਾਂਦੀ ਹੈ ਜੋ ਵੀ ਉਹਨਾਂ ਦੀ ਸੰਗਤ ਉਹਨਾਂ ਨੂੰ ਪਿਆਰ ਕਰਦੀ ਹੈ ਉਹ ਪਹੁੰਚੇ। Waheguru ji ਕਾ ਖਾਲਸਾ, Waheguru ji ਕੀ ਫਤਿਹ।
ਬਾਬਾ ਜੀ ਨੂੰ ਆਇਆਂ ਨੂੰ ਮੇਰੇ ਕੋਲੇ 55 ਸਾਲ ਹੋ ਗਏ।
ਬੀਬੀ
ਮੈਂ ਇੱਥੇ ਪਿੰਡ ਰਹਿੰਦੀ ਸੀ ਉਦੋਂ, ਤੇ ਮੇਰੇ ਕੋਲੇ ਨਿੱਕਾ ਜਿਹਾ ਆ ਗਿਆ ਸੀ, ਬਾਬੇ ਛੱਡ ਗਏ ਸੀ ਵੱਡੇ ਜਲਾਲ ਵਾਲੇ, ਮੇਰੇ ਕੋਲੇ ਹੀ ਰਿਹਾ ਇਹ ਕਰਨੈਲ ਦਾਸ।
ਬਾਬਾ ਕਰਨੈਲ ਸਿੰਘ।
ਹਾਂ, ਜਦੋਂ ਫਿਰ ਇਹ ਵੱਡਾ ਹੋ ਗਿਆ, ਮੇਰੇ ਕੋਲੇ ਉਦੋਂ ਬੱਚਾ ਹੈ ਨਹੀਂ ਸੀ, ਤੇ ਉਦੋਂ ਆਂਹਦੇ ਅਸੀਂ ਹੁਣ ਜਾਣਾ ਇੱਥੋਂ ਚੰਨਾ ਤੋਂ, ਤੇ ਅਸੀਂ ਹੁਣ ਇਹਨੂੰ ਲੈ ਜਾਣਾ।
ਹਾਂਜੀ,
ਮੈਂ ਕਿਹਾ ਲੈ ਜਾਓ। ਚਲ ਉਦੋਂ ਫਿਰ ਉਹ ਮੇਰੇ ਕੋਲ ਲੈ ਗਏ, ਮੇਰੇ ਕੋਲੇ ਬਹੁਤ ਚਿਰ ਰਿਹਾ ਇਹ। ਮੇਰਾ ਅਸਲ ਪੁੱਤ ਪਹਿਲਾਂ ਇਹ ਬਣਿਆ ਸੀ, ਮੈਂ ਇਹਨੂੰ ਆਪਦਾ ਜੇਠਾ ਪੁੱਤ ਮੰਨਦੀ ਸੀ ਅੱਜ ਤੱਕ, ਤੇ ਜੇਠਾ ਹੀ ਰਿਹਾ ਮੇਰਾ। ਇਹਨੇ ਮੈਨੂੰ ਪਿੱਛਾ ਦਿੱਤਾ, ਫਿਰ ਪੁੱਤ ਮਰ ਗਿਆ ਜਿਹੜਾ ਜੇਠਾ ਸੀ। ਇਹਨੂੰ ਜ਼ਿੰਮੇਵਾਰੀਆਂ ਉੱਠ ਗਿਆ ਸੀ ਵੀ ਮੇਰੀ ਮਾਂ ਦੀ ਨਿਗਾਹ ਤੂੰ ਰੱਖਣੀ ਹੈ, ਹੁਣ ਤੇਰੀ ਮਾਂ ਛੱਡ ਕੇ ਚੱਲਿਆ ਮੈਂ। ਉਹ ਤਾਂ ਤੁਰਿਆ ਜਾਂਦਾ ਹੀ ਤੁਰ ਗਿਆ ਸੀ, ਇਹਦੇ ਘਰ ਵਾਲਾ ਸੀ। ਹਾਂ, ਉਹ ਜੇਠਾ ਸੀ ਮੇਰਾ। ਉਹ ਦੂਜੇ ਜੇਠਾ ਇਹ ਹੋ ਗਿਆ। ਇਹਨੇ ਮੇਰੀ ਬਹੁਤ ਸੇਵਾ ਕੀਤੀ। ਫੇਰ ਅਸੀਂ ਇਹਨੂੰ ਲਿਆਂਦਾ ਇੱਥੇ, ਜਦੋਂ ਜਗ੍ਹਾ ਬਣਾਈ ਸੀ ਦਾਦੀ, ਤੇ ਬਾਬਿਆਂ ਨੇ ਵੀ ਅਸੀਂ ਉੱਥੇ ਬਣਾਉਣੀ। ਮੇਰਾ ਜਿਹੜਾ ਮਰਨ ਵਾਲਾ ਪੁੱਤ ਸੀ, ਉਹ ਆਂਹਦਾ ਮੈਂ ਜਗ੍ਹਾ ਇੱਥੇ ਨਹੀਂ ਜੀ ਬਣਾਉਣੀ, ਸਿੱਧਾ ਨਹੀਂ ਜਗ੍ਹਾ ਅਸੀਂ ਆਪਦੀ ਜ਼ਮੀਨ 'ਚ ਬਣਾਵਾਂਗੇ। ਫਿਰ ਇਹ ਜਗ੍ਹਾ ਜਿਹੜੀ ਅਸੀਂ ਆਪਦੀ ਜ਼ਮੀਨ 'ਚ ਬਣਾਈ, 2 ਕਨਾਲਾਂ ਉਹਦੀ ਘਰ ਵਾਲੀ ਨੇ ਦੇਤੀ, 3 ਕਨਾਲਾਂ ਅਸੀਂ ਦੇਤੀ। 5 ਕਨਾਲਾਂ ਦੇ ਵਿੱਚ ਬਾਬਿਆਂ ਨੂੰ ਪੁੱਛ ਕੇ ਤੇ ਜਗ੍ਹਾ ਬਣਾਤੀ ਅਸੀਂ ਦੰਦ। ਬਾਅਦ 'ਚ ਜਦੋਂ ਜਗ੍ਹਾ ਬਣਾਤੀ ਤੇ ਬਾਬੇ ਫਿਰ ਮਹਿੰਦਰ ਦਾਸਾਂ ਦਾ, ਮਹਿੰਦਰ ਦਾਸ ਨਾਲ ਸਾਡੀ ਗੱਲ ਹੋਈ ਵੀ ਸੀ। ਜਦੋਂ ਅਸੀਂ ਇੱਥੇ ਇਹਨੂੰ ਲੈ ਕੇ ਆਂਦਾ ਤੇ ਮੇਰਾ ਪੁੱਤਾਂ ਦਾ ਵੀ ਬਾਬਿਆਂ ਦੇ ਵੀ ਤੂੰ ਆਏ, ਤੂੰ ਇਹਨੂੰ ਜ਼ਮੀਨ ਨਹੀਂ ਦੇਣੀ। ਉਹ ਆਂਹਦਾ ਵੀ ਮੇਰੀ ਜਾਨ ਮੰਗੂ ਤਾਂ ਮੈਂ ਜਾਨ ਵੀ ਦੇ ਦੂੰਗਾ।
ਚਲੋ ਮਹਿੰਦਰ ਦਾਸ ਨੂੰ ਲਿਆਂਦਾ ਇੱਥੇ। ਇੱਥੇ ਇਹਨੇ ਸਾਡੀ ਸਾਰੀ ਜ਼ਮੀਨ ਉੱਥੋਂ ਤੱਕ 8.5 ਕਿੱਲੇ ਇਹਨੂੰ ਸਾਰੀ ਦੇਤੀ, ਸਾਰੀ ਦੇਤੀ। ਇੱਥੇ ਛਪੈਦੇ ਸੀ, ਬੇਰੀਆਂ ਸੀ ਪਿੱਛੇ, ਪੇਂਦੂ, ਉਹ ਸਭ ਉਹਨੇ ਪਟਾ ਦਿੱਤਾ ਮੇਰੇ ਪੁੱਤ ਨੇ ਵੱਡੇ ਨੇ। ਇੱਕ ਬਾਹਰ ਗਿਆ ਵਾ ਅਮਰੀਕਾ 'ਚ। ਸਾਰੀਆਂ ਪਟਾ ਤੀਆਂ ਤੇ ਮੁੜ ਕੇ ਸਾਰਾ ਵਿਹਲਾ ਕਰਤਾ। ਅੱਜ 35 ਸਾਲ ਹੋ ਗਏ ਮੇਰੇ ਪੁੱਤ ਨੂੰ ਇਹਨੂੰ ਜੋ ਡੇਰਾ ਬਣਾਇਆ, 35 ਸਾਲਾਂ ਦੇ ਵਿੱਚ ਕੋਈ ਕਸਰ ਛੱਡੀ ਨਹੀਂ, ਕੋਈ ਇੰਨਾ ਕਰਦਾ ਨਹੀਂ ਜਿੰਨਾ ਇਹਨੇ ਕੀਤਾ। ਵੀ ਮੇਰੇ ਪੁੱਤ ਨੇ ਆਖਿਆ ਵੀ ਮੈਂ ਬਾਬਾ ਜੀ ਤੁਸੀਂ ਆਨੇ ਆ ਨਾ ਬਈ ਜ਼ਮੀਨ ਨਹੀਂ ਦੇਣੀ ਤੂੰ, ਉਹ ਆਂਦਾ ਮੈਂ ਸਾਰੀ ਦੇ ਦੂੰ। ਉਹਨੇ ਸਾਰੀ ਜ਼ਮੀਨ ਫਿਰ ਜਿਹੜੀ ਉੱਥੋਂ ਤੱਕ ਸੀ ਉਹਨੇ ਸਾਰੀ ਦੇਤੀ ਮੇਰੇ ਪੁੱਤ ਨੇ। ਇਹਨੇ ਫਿਰ ਉਹ ਉੱਥੋਂ ਤੱਕ ਸਾਰਾ ਡੇਰਾ ਬਣਾਤਾ। ਵੇਖ ਲਓ ਵੀ ਕਿੱਥੋਂ ਤੱਕ ਬਣਿਆ ਵਿਆ। 35 ਸਾਲਾਂ 'ਚ ਇਹਨੇ ਕੋਈ ਕਸਰ ਛੱਡੀ ਨਹੀਂ, ਹਾਂ, ਛੱਡੀ ਨਹੀਂ। ਤੇ ਹੁਣ ਅੱਗੇ ਵੇਖ ਲਓ।
ਮਾਤਾ ਜੀ, ਕੋਈ ਇਹੋ ਜਿਹੀ ਸਾਂਝ ਜਿਹੜੀ ਤੁਹਾਡੀ ਸਾਰੀ ਉਮਰ ਯਾਦ ਰਹੂਗੀ?
ਹਾਂ,
ਸਾਡੇ ਕੋਲੇ ਉਹਨਾਂ ਦੇ ਰਾਸ਼ਨ ਕਾਰਡ ਤੇ ਵੀ ਬਾਬਾ ਜੀ ਦਾ ਨਾਂ ਹੈ ਸਾਡੇ ਵਿੱਚ,
ਨਾ ਸੀਗਾ ਨਾ
ਪਰਿਵਾਰਕ ਮੈਂਬਰ ਦਾ।
ਸਾਡੇ ਪਰਿਵਾਰ 'ਚ।
ਪਰਿਵਾਰ 'ਚ। ਮੈਂ ਆਪਦਾ ਪੁੱਤ ਮੰਨਿਆ ਸੀ ਇਹਨੂੰ।
ਉਹ ਰਾਸ਼ਨ ਕਾਰਡ ਵੀ ਸਾਡੇ ਕੋਲੇ ਪਏ ਹੈ ਇਸ ਟਾਈਮ।
ਹਾਂ, ਮੈਂ ਇਹਨੂੰ ਆਪਦਾ ਪੁੱਤ ਮੰਨਿਆ ਸੀ, ਮੇਰੇ ਕੋਲੇ ਰਿਹਾ ਸੀ, ਹਾਂ, ਮੇਰੇ ਕੋਲੇ ਰਿਹਾ।
ਠੀਕ ਹੈ ਜੀ। ਤੇ ਮਾਵਾਂ ਵਾਲਾ ਰਿਸ਼ਤਾ ਪੂਰਾ ਨਿਭਾਇਆ।
ਮਾਵਾਂ ਵਾਲਾ ਰਿਸ਼ਤਾ ਮੇਰੇ ਨਾਲ ਇਹਨੇ ਪੂਰਾ ਨਿਭਾਇਆ ਅੱਜ ਤੱਕ। ਤੇ ਹੁਣ ਵੀ ਆਂਦਾ ਸੀ, ਬੀਬੀ ਮੈਂ ਤੇਰੀ ਕੋਈ ਸੇਵਾ ਨਹੀਂ ਕਰ ਸਕਿਆ। ਮੈਂ ਕੀਤੀ ਕਿਉਂ ਨਹੀਂ? ਮੇਰੇ ਤਾਂ ਜਿੰਨੀ ਤੂੰ ਸੇਵਾ ਕੀਤੀ, ਕੋਈ ਮੇਰੇ ਆਪਦੇ ਜਿਹੜੇ ਪੁੱਤ ਸੀ ਉਹਨਾਂ ਨੇ ਨਹੀਂ ਕੀਤੀ ਹੋਊਗੀ ਜਿੰਨੀ ਤੂੰ ਸੇਵਾ ਮੇਰੀ ਕੀਤੀ ਹੈ। ਮੇਰੀ ਸੇਵਾ ਪੁੱਤ ਬਹੁਤ ਜ਼ਿਆਦਾ ਕੀਤੀ ਇਹਨੇ। ਤੇ ਮੈਂ ਮਾਂ ਬਣ ਕੇ ਇਹਨੂੰ ਵਿਖਾਇਆ, ਮੈਂ ਇਹਦਾ ਮੂੰਹ ਨਹੀਂ ਫਟਕਾਰਿਆ ਉੱਕਾ ਹੀ। ਕੋਈ ਕੁਛ ਕਹੀ ਗਿਆ ਹੋਵੇ ਪਰ ਮੈਂ ਨਹੀਂ ਆਪਦੇ ਪੁੱਤ ਨੂੰ ਕੁਛ ਵੀ ਅੱਜ ਤੱਕ ਕਿਹਾ। ਤੇ ਮੇਰਾ ਪੁੱਤ ਬਣ ਕੇ ਇਹਨੇ ਵਿਖਾਇਆ ਤੇ ਮੈਂ ਇਹਦੀ ਮਾਂ ਬਣ ਕੇ ਵਿਖਾਇਆ। ਆਹ ਸਾਡਾ ਰਿਸ਼ਤਾ ਸੀ।
ਹੁਣ ਵੀ ਜਿਹੜੇ ਮੇਰਾ ਛੋਟਾ ਬੇਟਾ ਨਾ ਮੋਹਜੀਤ ਸਿੰਘ ਗਿੱਲ, ਉਹ ਇੱਥੇ ਹੀ ਆ ਤੇ ਉਹਨਾਂ ਦਾ ਜਿਹੜਾ ਮਤਲਬ ਐਜ਼ ਏ ਫਾਦਰ ਦਾ ਰਿਸ਼ਤਾ ਵਿਆਹ ਦੇ ਵਿੱਚ ਬਾਬਾ ਜੀ ਨੇ ਖੁਦ ਨਿਭਾਇਆ।
ਉਹ ਇੱਥੇ ਹੀ ਰਹਿੰਦਾ ਹੈ, ਆਪ ਨਿਭਾਇਆ। ਉਹਦੇ ਥਾਂ ਤੇ ਅਸੀਂ ਇਹਨੂੰ ਖੜਾ ਕੀਤਾ।
ਉਹ ਖੁਦ ਹੀ ਗਏ।
ਹਾਂ, ਖੁਦ ਗਏ ਉੱਥੇ ਜਦੇਨ ਛੋਟੇ ਨੂੰ ਪੋਤੇ ਨੂੰ ਵਿਆਹੁਣ ਗਏ, ਭਤੀਜੇ ਨੂੰ, ਤੇ ਇਹਨੇ ਜੋ ਵਿਹਾਰ ਸੀ ਸਾਰਾ ਫਿਰ ਇਹਨੇ ਉੱਥੇ ਸਾਰਾ ਨਿਭਾਇਆ। ਤੇ ਮੇਰਾ ਤਾਂ ਪੁੱਤ ਅਸਲ ਪੁੱਤ ਸੀ। ਹਾਂ, ਇਹਨੇ ਨਿਭਾਇਆ, ਮੈਂ ਮਾਂ ਬਣ ਕੇ ਨਿਭਾਇਆ ਇਹਦੇ ਨਾਲ। ਅੱਜ ਤੱਕਰ ਕੇ ਮੇਰਾ ਇਹਦੇ ਨਾਲ ਮਾਵਾਂ ਵਾਲਾ ਰਿਸ਼ਤਾ ਹੈ। ਕੋਈ ਆ ਨਾ ਕੋਈ ਕਹੂਗਾ ਵੀ ਇਹਨੇ ਜਨਮ ਨਹੀਂ ਮੇਰੇ ਘਰੋਂ ਲਿਆ ਤੇ ਮੇਰਾ ਰਿਸ਼ਤਾ ਪਾਸੇ ਹਟ ਗਿਆ। ਮੇਰਾ ਰਿਸ਼ਤਾ ਇਹ ਤੋਂ ਪਾਸੇ ਨਹੀਂ ਹਟਿਆ।
ਨਹੀਂ ਜੀ, ਸਾਡਾ ਪਰਿਵਾਰ ਹੁਣ ਮੇਰੇ ਬੱਚੇ ਦੋ ਆ, ਦੋਨੇ ਬੇਟੇ ਪੂਰਾ ਮਤਲਬ ਤਾਇਆ ਜੀ ਦੇ ਨਾਂ ਨਾਲ ਬੁਲਾਉਂਦੇ ਤੇ ਪੂਰਾ ਮਤਲਬ ਨਿਭਾਉਂਦੇ ਤਾਏ ਵਾਲਾ।
ਹਾਂ, ਤਾਇਆ ਜੀ ਦੇ ਨਾਂ ਨਾਲ ਬੁਲਾਉਂਦੇ ਆ ਉਹ ਦੋਵੇਂ ਹੀ। ਤੇ ਮੇਰਾ ਜਿਹੜਾ ਬਾਹਰ ਗਿਆ ਵਿਆ ਉਹ ਬਾਈ ਜੀ ਆ ਕੇ ਬੁਲਾਉਂਦਾ।
ਤੇ ਨਾਲ ਦੇਖੀਏ ਇੰਨੀ ਵੱਡੀ ਸੰਗਤ ਹੈ, ਇਹ ਸੰਗਤ ਨੂੰ ਵੀ ਪਰਿਵਾਰ ਮੰਨਦੇ ਸੀ।
ਹਾਂਜੀ,
ਸਭ ਨੂੰ ਪਰਿਵਾਰ ਮੰਨਦੇ ਸੀ ਵੀ ਮੇਰਾ ਇਹ ਪਰਿਵਾਰ ਹੈ ਸਾਰਾ। ਹਾਂ, ਜੋ ਗਰੀਬ ਗੁਰਬਾ ਸੀ ਇਹ ਤੋਂ ਰੋਟੀ ਖਾਂਦਾ ਸੀ।
50 ਸਾਲ ਹੋ ਗਏ ਜੀ ਬਾਬਾ ਜੀ ਨਾਲ ਜੁੜਿਆਂ ਨੂੰ।
ਹਾਂ, ਹਾਂ, ਇਹ ਤਾਂ ਰੋਟੀ ਖਾਂਦਾ ਸੀ ਪੁੱਤ। ਆਹ ਮੇਰੀ ਕਹਾਣੀ ਹੈ।
ਬਹੁਤ ਧੰਨਵਾਦ।
ਹਾਂ, ਆਹ ਮੇਰੀ ਕਹਾਣੀ ਹੈ।